ਕਿਸਾਨ ਸੰਗਠਨਾਂ ਦੇ ਵੱਲੋਂ ਜਿੱਥੇ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਅਤੇ ਇਸ ਸਮਰਥਨ ਦੇ ਵਿੱਚ ਤਿੰਨ ਕਰੋੜ ਪੰਜਾਬੀਆਂ ਨੇ ਸਾਥ ਦਿੱਤਾ ਹੈ ਤੇ ਬੰਦ ਨੂੰ ਸਫਲ ਬਣਾਇਆ ਹੈ। ਕਿਸਾਨ ਸਵਰਨ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਅੱਜ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੂਰਾ ਪੰਜਾਬ ਬੰਦ ਰਹੇਗਾ। ਕਿਸਾਨ ਆਗੂ ਨੇ ਇਹ ਵੀ ਕਿਹਾ ਕਿ ਸਾਨੂੰ ਕਿਤੇ ਵੀ ਜ਼ਬਰਦਸਤੀ ਬੰਦ ਕਰਾਉਣ ਦੀ ਜ਼ਰੂਰਤ ਨਹੀਂ ਪਈ, ਲੋਕ ਖੁਦ ਸਾਡੇ ਨਾਲ ਖੜੇ ਨੇ। ਉਹਨਾਂ ਇਹ ਵੀ ਕਿਹਾ ਕਿ ਤਿੰਨ ਕਰੋੜ ਪੰਜਾਬੀ ਮੋਦੀ ਸਰਕਾਰ ਦੀਆਂ ਜੜਾਂ ਹਿਲਾ ਦੇਣਗੇ। ਉਹਨਾਂ ਕਿਹਾ ਕਿ ਰੇਲਵੇ ਵਿਭਾਗ, ਵਿੱਦਿਅਕ ਅਦਾਰੇ ਇਹ ਸਭ ਨਿੱਜੀ ਹੱਥਾਂ ਦੇ ਵਿੱਚ ਚਲੇ ਗਏ ਨੇ। ਉਹਨਾਂ ਇਹ ਵੀ ਕਿਹਾ ਕਿ ਜਿਸ ਦੇ ਚੱਲਦੇ ਅਸੀਂ ਆਮ ਜਨਤਾ ਦੇ ਲਈ ਇਹ ਸਭ ਕੁਝ ਕਰ ਰਹੇ ਹਾਂ ਤੇ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ। ਉੱਥੇ ਹੀ ਸੁਪਰੀਮ ਕੋਰਟ ਦੀ ਫਟਕਾਰ ਤੇ ਪੰਜਾਬ ਸਰਕਾਰ ਦੇ ਮਸਲੇ ਤੇ ਕਿਹਾ ਕਿ ਪੰਜਾਬ ਸਰਕਾਰ ਦੁਬਾਰਾ ਬਾਈਬਲ ਕਾਂਡ ਕਰਾਉਣਾ ਚਾਹੁੰਦੀ ਹੈ।
ਪੰਜਾਬ ਬੰਦ ਪੂਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ। ਤਿੰਨ ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ। ਔਲ ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਹੈ, ਆਪ ਬੰਦ ਕਰ ਰਹੇ ਆ। ਜਿੱਥੇ ਅਸੀਂ ਗੋਲਡਨ ਗੇਟ ਤੇ ਖੜੇ ਆ, ਨੜਿੰਨਵੇਂ ਪਰਸੈਂਟ ਟ੍ਰੈਫਿਕ ਆਫ ਆ, ਇੱਕ ਪਰਸੈਂਟ ਕੋਈ ਐਮਰਜੈਂਸੀ ਇੱਥੇ ਆ ਰਿਹਾ। ਇਹ ਅਸੀਂ ਨਹੀਂ ਕਿਹਾ ਕਿਸੇ ਨੂੰ, ਅਸੀਂ ਤੇ ਖੜੇ ਆ ਨਾ, ਹਜੇ ਸੰਗਤ ਸਾਡੀ ਇਕੱਠੀ ਹੋ ਰਹੀ ਆ, ਬਹੁਤ ਸਾਰੇ ਥਾਵਾਂ ਤੇ ਜਾਮ ਲੱਗ ਚੁੱਕੇ ਆ। ਇਹ ਲੋਕਾਂ ਦਾ ਪਿਆਰ ਹੈ। ਅਸੀਂ ਨਾਲੇ ਦੂਜੀ ਗੱਲ ਹੈਗੀ ਵੀ ਕਿਸਾਨ ਮਜ਼ਦੂਰ ਤੇ ਇਕੱਲਾ ਹਮਲਾ ਨਹੀਂ ਹੈ, ਆਨਲਾਈਨ ਵਪਾਰ ਹੋ ਰਿਹਾ, ਛੋਟੀ ਦੁਕਾਨਦਾਰੀ ਖਾਜੂ, ਲਘੂ ਉਦਯੋਗ ਖਤਮ ਕਰਤਾ ਸਾਡੇ ਪੰਜਾਬ ਤੋਂ। ਬਟਾਲਾ, ਲੁਧਿਆਣਾ, ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ, ਜਲੰਧਰ, ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ? ਕਾਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ। ਸਾਡੀ ਸਾਰੀ ਟਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਰੇਲ ਲਾਈਨ ਉਹ ਲੈ ਕੇ, ਵਿੱਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਸਿਹਤ ਸਹੂਲਤਾਂ ਸਾਡੀਆਂ ਨਿੱਜੀ ਹੱਥਾਂ ਵਿੱਚ ਚਲਾ ਗਈਆਂ। ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾਂ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮਸਲਿਆਂ ਲਈ ਤੋਂ ਤਿੰਨ ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ ਆ ਤੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਵਾ, ਡੈੱਡ ਬੋਡੀ ਹੈ ਕਿਸੇ ਕਿਸਮ ਦੀ, ਬਰਾਤ ਦਾ ਕੋਈ ਪ੍ਰੋਗਰਾਮ ਹੈਗਾ, ਏਅਰਪੋਰਟ ਦੀ ਸੇਵਾ ਹੈਗੀ ਹੈ, ਇਹ ਸਾਰੀਆਂ ਬਹਾਲ ਰੱਖੀਆਂ ਗਈਆਂ ਵਾ ਔਰ ਇਹ ਚਾਰ ਵਜੇ ਸੱਤ ਤੋਂ ਚਾਰ ਵਜੇ ਤੱਕ ਦਾ ਬੰਦ ਹੈਗਾ ਵਾ।
ਇਹ ਗੱਲ ਕੀਤੀ ਜੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਫਟਕਾਰ ਲਗਾਈ ਹੈ ਡੱਲੇਵਾਲ ਸਾਹਿਬ ਨੇ, ਕੀ ਕਹਿਣਾ ਚਾਹੁੰਦੇ?
ਨਹੀਂ ਦੇਖੋ, ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨੇ ਜਿਹੜੇ ਕਦੀ ਵੀ ਹੇਠਾਂ ਨਹੀਂ ਲੱਗੇ, ਜਿਹ ਚ ਪਰਾਲੀ ਵਾਲਾ ਮੈਂ ਸੌ ਰੁਪਏ ਵਾਲਾ ਤੁਹਾਨੂੰ ਦੱਸਦਾ। ਇਹ ਤਾਂ ਪੰਜਾਬ ਸਰਕਾਰ ਹੈ ਵੀ ਉਹਨੇ ਕੀ ਦੋ ਦੁਬਾਰਾ ਕੋਈ ਅਜਿਹਾ ਬਾਈਬਲ ਕਾਂਡ ਕਰਾਉਣਾ ਹੈਗਾ? ਜੇ ਨਹੀਂ ਕਰਾਉਣਾ, ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ, ਚੰਗੀ ਗੱਲ ਹੈ। ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ, ਜੋ ਮੈਨੂੰ ਲੱਗਦਾ, ਤੇ ਨਾਲ ਖਲੋਣਾ ਚਾਹੀਦਾ, ਪੁਲਿਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਮਾਫ ਨਹੀਂ ਕਰੂਗਾ।
ਤੇ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕੇਂਦਰ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾ ਰਹੀਆਂ ਇਹਨਾਂ ਸੰਘਰਸ਼ ਕੀਤੇ ਦੇ ਬਾਵਜੂਦ?
ਹਾਂ ਦੇਖੋ, ਇਹ ਕੌਮਾਂਤਰੀ ਪੱਧਰ ਤੇ ਸਮਝੌਤੇ ਕੀਤੇ ਆ ਕੇਂਦਰ ਨੇ ਔਰ ਉਹ ਕਾਰਪੋਰੇਟ ਦੀ ਆਵਾਜ਼ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਣ ਰਹੇ ਆ, ਪਰ ਅੱਜ ਦੇ ਬੰਦ ਨੇ ਮੋਦੀ ਸਰਕਾਰ ਦੀਆਂ ਜੜਾਂ ਹਿਲਾ ਦੇਣੀਆਂ ਨੇ, ਮੰਨਣ ਲਈ ਮਜਬੂਰ ਕਰਾਂਗੇ ਕੇਂਦਰ ਸਰਕਾਰ ਨੂੰ ਜੋ ਸਾਨੂੰ ਲੱਗਦਾ।